ਜਿਹਦਾ ਖੇਤ ਉਹਦੀ ਰੇਤ, ਪਰ ਜਦੋਂ ਉਹ ਰੇਤ ਚੱਕੀ ਜਾਂਦੀ ਆ, ਉਹਨਾਂ ਨੂੰ ਇਸ ਰੇਤ ਨੂੰ ਚੱਕਣ ਤੋਂ ਰੋਕਿਆ ਵੀ ਜਾਂਦਾ ਹੈ, ਡੱਕਿਆ ਵੀ ਜਾਂਦਾ ਹੈ।
ਤੇ ਆਪਾਂ ਲੰਘ ਰਹੇ ਹਾਂ, ਇੱਥੇ 5 ਤੋਂ 6 ਫੁੱਟ ਜਿਹੜੀ ਰੇਤਾ ਆਮ ਹੈ, ਐਵੇਂ ਲੱਗਦਾ ਜਿਵੇਂ ਮਾ.ਰੂ.ਥ.ਲ ਹੋਵੇ।
ਕਿਸੇ ਟਾਈਮ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਇੱਥੇ ਫਸਲਾਂ ਬੀਜੀਆਂ ਹੋਈਆਂ ਸੀਗੀਆਂ, ਹੁਣ ਜਿਹੜੇ ਹਾਲਾਤ ਨੇ, ਇੱਥੇ ਲਗਾਤਾਰ ਵੱਡੇ ਵੱਡੇ ਜਿਹੜੇ ਨੇ ਰੇਤਾ ਦੇ ਟਾਪੂ ਬਣੇ ਹੋਏ ਨੇ।
ਅਜੇ ਉਹ ਫਸਲ ਵੀ ਜਿਹੜੀ ਬੀਜ ਨਹੀਂ ਸਕਦੇ ਕਿਉਂਕਿ ਰੇਤ ਹੀ ਇੰਨੀ ਜ਼ਿਆਦਾ ਵਾ।
ਜੇ ਇਹ ਰਸਤੇ ਜਿਹੜੇ ਬਣੇ ਹੋਏ ਨਾ ਹੋਣ ਤੇ ਫਿਰ ਇਹ ਆਪਾਂ ਕਿੱਦਾਂ ਆਪਣੇ ਮੁਕਾਮ ਤੱਕ ਪਹੁੰਚਾਂਗੇ?
ਅਜੇ ਤੱਕ ਜਿਹੜੀ ਰੇਤਾ ਨਹੀਂ ਨਿਕਲੀ ਔਰ ਕਦੋਂ ਫਸਲਾਂ ਬੀਜਣਗੇ ਤੇ ਕਦੋਂ ਜਾ ਕੇ ਜਿਹੜੇ ਉਹ ਦੁਬਾਰਾ ਆਪਣੇ ਪੈਰਾਂ ਤੇ ਹੋਣਗੇ।
ਮੈਂ ਹਾਂ ਸੁਕੇਤ ਗੁਪਤਾ। ਇਸ ਵਕਤ ਅਸੀਂ ਉਸ ਏਰੀਏ ਦੇ ਵਿੱਚੋਂ ਲੰਘ ਰਹੇ ਹਾਂ ਜਿੱਥੇ ਕਦੇ ਪਾਣੀ ਹੋਇਆ ਕਰਦਾ ਸੀ, 10-10, 15-15 ਫੁੱਟ ਪਾਣੀ ਹੋਇਆ ਕਰਦਾ ਸੀਗਾ। ਇਸ ਵੇਲੇ ਇੱਥੇ ਦੇ ਹਾਲਾਤ ਜਿਹੜੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ, ਕੈਮਰਾਮੈਨ ਦਿਖਾ ਰਿਹਾ, ਕਿਉਂਕਿ ਗੱਡੀ ਦੇ ਅੰਦਰੋਂ ਹੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਹਰ ਤੇ ਸਾਰੇ ਰੇਤਾ ਹੀ ਰੇਤਾ ਹੈ, ਚੱਲਣਾ ਵੀ ਬੜਾ ਔਖਾ ਹੈ ਇੱਥੇ, ਕਿਉਂਕਿ ਹਾਲਾਤ ਜਿਹੜੇ ਨੇ ਕਾਫੀ ਖਰਾਬ ਨੇ। ਕਿਉਂਕਿ ਇਹ ਜਿਹੜੀ ਜ਼ਮੀਨਾਂ ਤੁਸੀਂ ਦੇਖ ਰਹੇ ਹੋ, ਇਹ ਕਿਸੇ ਟਾਈਮ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਇੱਥੇ ਫਸਲਾਂ ਬੀਜੀਆਂ ਹੋਈਆਂ ਸੀਗੀਆਂ, ਲੇਕਿਨ ਹੁਣ ਜਿਹੜੇ ਹਾਲਾਤ ਨੇ, ਇੱਥੇ ਲਗਾਤਾਰ ਵੱਡੇ ਵੱਡੇ ਜਿਹੜੇ ਨੇ ਰੇਤਾ ਦੇ ਟਾਪੂ ਬਣੇ ਹੋਏ ਨੇ, ਟੀਲੇ ਖੜੇ ਨੇ, ਰੇਤਾ ਜਿਹੜੀ ਹੈ ਇਕੱਠੀ ਕਰਤੀ ਆ। ਔਰ ਇਹੀ ਰੇਤਾ ਜਿਹੜੀ ਆ, ਹੁਣ ਦੇਖਦਾ ਹੈ ਕਿ ਇਹ ਰੇਤਾ ਚੱਕੀ ਜਾਂਦੀ ਆ, ਸਰਕਾਰ ਚੱਕਣ ਦਿੰਦੀ ਆ ਜਾਂ ਨਹੀਂ। ਕੁਝ ਇਹੋ ਜਿਹੇ ਵੀ ਸਾਡੇ ਕੋਲ ਇਨਪੁਟ ਆਏ ਨੇ ਜੋ ਅਸੀਂ ਇਸ ਏਰੀਏ ਵਿੱਚ ਆਏ ਕਿ ਭਲੇ ਹੀ ਸਰਕਾਰ ਨੇ ਕਿਹਾ ਜਿਹਦਾ ਖੇਤ ਉਹਦੀ ਰੇਤ, ਪਰ ਜਦੋਂ ਉਹ ਰੇਤ ਚੱਕੀ ਜਾਂਦੀ ਆ, ਉਹਨਾਂ ਨੂੰ ਇਸ ਰੇਤ ਨੂੰ ਚੱਕਣ ਤੋਂ ਰੋਕਿਆ ਵੀ ਜਾਂਦਾ ਹੈ, ਡੱਕਿਆ ਵੀ ਜਾਂਦਾ ਹੈ, ਮਾਈਨਿੰਗ ਵਿਭਾਗ ਵੱਲੋਂ ਵੀ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ। ਮੇਰੇ ਨਾਲ ਮੇਰੇ ਦੋਸਤ ਵੀ ਨੇ, ਪੱਤਰਕਾਰ ਵੀ ਨੇ ਇੱਥੋਂ ਦੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਭਾਜੀ, ਤੁਸੀਂ ਤੇ ਇੱਥੇ ਲਗਾਤਾਰ ਆਉਂਦੇ ਜਾਂਦੇ ਹੋ, ਇਹੋ ਜਿਹੇ ਹਾਲਾਤਾਂ 'ਚ ਗੱਡੀ ਚਲਾਉਣੀ ਜਾਂ ਕਿੱਦਾਂ ਦਾ ਮਾਹੌਲ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤਾਂ ਕਵਰੇਜ ਨੂੰ ਆ ਜਾਈਦਾ ਵਾ, ਜਦੋਂ ਵੀ ਹੁੰਦਾ ਇੱਥੇ ਕਵਰੇਜ ਕਰਕੇ ਚਲੇ ਜਾਈਦਾ ਵਾ, ਲੇਕਿਨ ਹਾਲਾਤ ਜਿਹੜੇ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਜੋ ਇੱਥੋਂ ਦੇ ਨੇ, ਤਾਂ ਉਹਨਾਂ ਵਾਸਤੇ ਇੱਥੋਂ ਦੀ ਜਿਹੜੀ ਰੋਜ਼ਾਨਾ ਜ਼ਿੰਦਗੀ ਉਹ ਬੜੀ ਔਖੀ ਹੈਗੀ ਆ। ਕਿਉਂਕਿ ਜਿੱਥੇ ਸਭ ਤੋਂ ਪਹਿਲਾਂ ਆਪਾਂ ਦੇਖਦੇ ਸੀਗੇ ਕਿ ਇੱਥੇ ਰੇਤਾ ਵਾ, ਰੇਤਾ ਦੇ ਨਾਲ ਪਹਿਲਾਂ ਪਾਣੀ ਸੀਗਾ, ਪਾਣੀ ਤੋਂ ਬਾਅਦ ਹੁਣ ਰੇਤਾ ਵਾ, ਲੇਕਿਨ ਰੇਤਾ ਦੇ ਨਾਲ ਜੋ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ, ਸਭ ਤੋਂ ਪਹਿਲਾਂ ਅਜੇ ਉਹ ਫਸਲ ਵੀ ਜਿਹੜੀ ਬੀਜ ਨਹੀਂ ਸਕਦੇ ਕਿਉਂਕਿ ਰੇਤ ਹੀ ਇੰਨੀ ਜ਼ਿਆਦਾ ਵਾ। ਹੁਣ ਸਭ ਤੋਂ ਪਹਿਲਾਂ ਨਾ ਜਿਹੜੀ ਜੱਦੋ-ਜਹਿਦ ਉਹ ਇਹ ਹੈਗੀ ਆ ਕਿ ਜਿਹੜਾ ਬੰਨ੍ਹ ਹੈ ਦਰਿਆ ਬਿਆਸ ਨੇ ਜਿਹੜਾ ਨਵਾਂ ਰੂਪ ਧਾਰਿਆ, ਨਵੀਂ ਜਗ੍ਹਾ ਤੇ ਆ ਗਿਆ, ਉਹਨੂੰ ਬੰਨ੍ਹ ਲਿਆ ਜਾਵੇ। ਉਸ ਤੋਂ ਬਾਅਦ ਇਹਨਾਂ ਨੂੰ ਉਮੀਦ ਆ ਕਿ ਇੱਕ ਸਾਲ ਤੱਕ ਸ਼ਾਇਦ ਇਹ ਫਸਲਾਂ ਜਿਹੜੀਆਂ ਬੀਜੀ ਜਾਣ। ਲੇਕਿਨ ਜਿੱਥੇ ਇਹ ਇਸ ਸਮੇਂ ਆਪਾਂ ਲੰਘ ਰਹੇ ਹਾਂ, ਇੱਥੇ 5 ਤੋਂ 6 ਫੁੱਟ ਜਿਹੜੀ ਰੇਤਾ ਆਮ ਹੈ, ਉਹ ਜਿਹੜੀ ਇਹਨਾਂ ਨੇ ਢੇਰ ਲਗਾ ਲਗਾ ਕੇ ਰੱਖ ਦਿੱਤੀ, ਐਵੇਂ ਲੱਗਦਾ ਜਿਵੇਂ ਮਾ.ਰੂ.ਥ.ਲ ਹੋਵੇ, ਰਾਜਸਥਾਨ ਹੋਵੇ, ਉੱਥੋਂ ਦੇ ਟਿੱਬੇ ਹੋਣ। ਲੇਕਿਨ ਇਹ ਸੁਲਤਾਨਪੁਰ ਦਾ ਬਾਊਪੁਰ ਹੈਗਾ, ਜਿੱਥੋਂ ਦੀ ਗੱਲ ਕੀਤੀ ਜਾਵੇ ਕਿ ਪਿਛਲੇ ਕੁਝ ਦਿਨ ਪਹਿਲਾਂ 2 ਮਹੀਨੇ ਦੇ ਕਰੀਬ ਜਿਹੜੇ ਇੱਥੇ ਹੜ੍ਹ ਰਹੇ ਸੀਗੇ, ਔਰ ਹੜ੍ਹਾਂ ਤੋਂ ਬਾਅਦ ਜਿਹੜਾ ਹੁਣ ਰੇਤਾ ਦੇ ਨਾਲ ਲੋਕ ਜਿਹੜੇ ਜੱਦੋ-ਜਹਿਦ ਜਿਹੜੀ ਕਰ ਰਹੇ ਆ ਜੀ।
ਸਰ, ਇਹ ਵੀ ਦੱਸੋ ਕਿ ਜਿੱਦਾਂ ਦੇ ਤੁਸੀਂ ਹੁਣ ਗੱਡੀ ਚਲਾ ਰਹੇ ਹੋ, ਮੈਂ ਦੇਖ ਰਿਹਾ ਸੀ ਕਿ ਬਾਰ-ਬਾਰ ਰਸਤਾ ਜਿਹੜਾ ਭਟਕਣ ਦੇ ਵੀ ਜਿਹੜੇ ਚਾਂਸਸ ਬਣੇ ਰਹਿੰਦੇ ਨੇ, ਕਿਉਂਕਿ ਰੇਤਾ ਹੀ ਰੇਤਾ ਸਾਰੇ ਪਾਸੇ ਹੈ, ਔਰ ਜੇ ਇਹ ਰਸਤੇ ਜਿਹੜੇ ਬਣੇ ਹੋਏ ਨਾ ਹੋਣ ਤੇ ਫਿਰ ਇਹ ਆਪਾਂ ਕਿੱਦਾਂ ਆਪਣੇ ਮੁਕਾਮ ਤੱਕ ਪਹੁੰਚਾਂਗੇ?
ਦੇਖੋ ਜੀ, ਜੋ ਲੋਕ ਇੱਥੇ ਜੋ ਲੋਕ ਜਿਹੜੇ ਇੱਥੇ ਸੇਵਾ ਲਈ ਆ ਰਹੇ ਆ, ਉਹਨਾਂ ਵਾਸਤੇ ਆਣਾ ਜਾਣਾ ਵੀ ਹੈ, ਲੇਕਿਨ ਉਸ ਤੋਂ ਪਹਿਲਾਂ ਜੇ ਦੂਜੀ ਗੱਲ ਕੀਤੀ ਜਾਵੇ ਕਿ ਇੱਥੋਂ ਦੇ ਲੋਕ ਆ, ਉਹਨਾਂ ਨੂੰ ਇੱਥੋਂ ਦਾ ਪੂਰਾ ਪਤਾ ਕਿੱਥੋਂ ਕਿਵੇਂ ਨੂੰ ਹੈ, ਕਿਉਂਕਿ ਉਹਨਾਂ ਦੀ ਜ਼ਮੀਨਾਂ ਵਾ ਔਰ ਉਹ ਆ ਜਾ ਸਕਦੇ ਆ, ਲੇਕਿਨ ਉਹਨਾਂ ਨੂੰ ਆਉਣ ਦੇ ਲਈ ਜਿਹੜੇ ਜਾਂ ਤਾਂ ਟਰੈਕਟਰ ਦੀ ਜ਼ਰੂਰਤ ਪੈਂਦੀ ਹੈ, ਟਰੈਕਟਰ ਦੇ ਉੱਪਰ ਆ ਸਕਦੇ ਆ, ਲੇਕਿਨ ਜੇ ਆਪਾਂ ਕਹੀਏ ਉਸ ਤੋਂ ਇਲਾਵਾ ਤੁਰ ਕੇ ਆਉਣਾ, ਤਾਂ ਤੁਰ ਕੇ ਆਉਣਾ ਇੱਥੇ ਬੜਾ ਔਖਾ ਹੈਗਾ ਵਾ।
ਮੇਰੇ ਵੱਲ ਨਹੀਂ ਲਿਆ ਕੇ।
ਔਰ ਉਹਨਾਂ ਦੀ ਜਿਹੜੀ ਰੋਜ਼ਾਨਾ ਜ਼ਿੰਦਗੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ ਬਹੁਤ ਔਖੀ ਹੈ ਇੱਥੇ, ਕਿਉਂਕਿ ਅਜੇ ਤੱਕ ਜਿਹੜੀ ਰੇਤਾ ਨਹੀਂ ਨਿਕਲੀ ਔਰ ਕਦੋਂ ਫਸਲਾਂ ਬੀਜਣਗੇ ਤੇ ਕਦੋਂ ਜਾ ਕੇ ਜਿਹੜੇ ਉਹ ਦੁਬਾਰਾ ਆਪਣੇ ਪੈਰਾਂ ਤੇ ਹੋਣਗੇ।
ਛੋਟੀ ਗੱਡੀਆਂ ਦਾ ਕੀ, ਜੇ ਤੁਸੀਂ ਮੰਨਦੇ ਹੋ ਕਿ ਛੋਟੀ ਗੱਡੀ ਤੇ ਜਾਂ ਮੋਟਰਸਾਈਕਲ ਤੇ ਇੱਥੇ ਆਇਆ ਜਾ ਸਕਦਾ?
ਦੇਖੋ, ਜਿੰਨੀ ਇੱਥੇ ਰੇਤਾ ਵਾ, ਤੁਸੀਂ ਇਹ ਸਾਹਮਣੇ ਹਾਲਾਤ ਦੇਖੋਗੇ ਨਾ, ਜਿਵੇਂ ਆਹ ਵੱਡੇ ਵੱਡੀਆਂ ਮਸ਼ੀਨਾਂ ਲਾ ਕੇ ਉਹਨਾਂ ਇਹਨਾਂ ਰੇਤਾ ਨੂੰ ਕੱਢਿਆ ਜਾ ਰਿਹਾ, ਤਾਂ ਛੋਟੀਆਂ ਜੇ ਮੋਟਰਸਾਈਕਲ ਜਾਂ ਛੋਟੀਆਂ ਗੱਡੀਆਂ ਤਾਂ ਇੱਥੋਂ ਤੱਕ ਨਹੀਂ, ਇਸ ਤੋਂ ਥੋੜ੍ਹਾ ਪਿੱਛੇ ਚੱਲ ਜਾਈਏ, ਬਾਊਪੁਰ ਪਿੰਡ ਆ ਗਿਆ ਸਾਹਮਣੇ, ਉਸ ਤੋਂ ਥੋੜ੍ਹਾ ਪਿੱਛੇ ਚੱਲ ਜਾਈਏ ਤਾਂ ਉੱਥੇ ਜ਼ਰੂਰ ਆਪਾਂ ਕਹਿ ਸਕਦੇ ਗੱਡੀਆਂ ਪਹੁੰਚ ਜਾਂਦੀਆਂ, ਲੇਕਿਨ ਇਸ ਜਗ੍ਹਾ ਦੇ ਉੱਪਰ ਜਿਹੜੀ ਹੈ 4x4 ਜਾਂ ਦੂਜੀ ਗੱਡੀਆਂ ਹੀ ਪਹੁੰਚ ਸਕਦੀਆਂ ਵਾ, ਜਾਂ ਸਭ ਤੋਂ ਵੱਡਾ ਜਿਹੜਾ ਕਹਿੰਦੇ ਕਿ ਇੱਥੇ ਟਰੈਕਟਰ ਜਿਹੜੇ ਆ ਉਹ ਈਜ਼ੀਲੀ ਜਿਹੜੇ ਇੱਥੇ ਆਉਂਦੇ ਆ। ਔਰ ਇਸ ਤੋਂ ਪਿੱਛੇ ਜਿੱਥੋਂ ਆਪਾਂ ਆਏ ਆ, ਉੱਥੇ ਸੇਵਾ ਚੱਲ ਰਹੀ ਆ। ਬੰਨ੍ਹ ਜਿਹੜਾ ਵਾ, ਜਿਹੜਾ ਦਰਿਆ ਨੇ ਆਪਣਾ ਨਵਾਂ ਰੂਪ ਬਣਾਇਆ, ਉਹਦੇ ਵਿੱਚ ਬੰਨ੍ਹ ਲਗਾਉਣ ਦੀ ਜਿਹੜੀ ਸੇਵਾ ਚੱਲ ਰਹੀ ਹੈ ਔਰ ਉੱਥੋਂ ਤੱਕ ਜਿਹੜੇ ਲੋਕ ਜਿਹੜੇ ਆ ਇਹ ਗੱਡੀਆਂ ਦੇ ਉੱਪਰ ਜਾਂ ਆਪਣੇ ਟਰੈਕਟਰ ਦੇ ਉੱਪਰ ਪਹੁੰਚ ਰਹੇ ਆ ਜੀ।
ਜੀ ਬਿਲਕੁਲ, ਜਿੱਦਾਂ ਕਿ ਧੰਜੂ ਜੀ ਨੇ ਵੀ ਦੱਸਿਆ ਔਰ ਜੋ ਆਪਾਂ ਹਾਲਾਤ ਵੀ ਦੇਖ ਰਹੇ ਨੇ ਇੱਥੋਂ ਦੇ ਕਿ ਰੇਤਾ ਦੇ ਟਿੱਬੇ ਲੱਗੇ ਹੋਏ ਨੇ ਜਗ੍ਹਾ ਜਗ੍ਹਾ, ਇੱਦਾਂ ਲੱਗ ਰਿਹਾ ਜਿੱਦਾਂ ਕਿਸੇ ਆਪਾਂ ਰੇਤਾ ਦੀ ਖਾਨ ਦੇ ਵਿੱਚ ਹੋਵਾਂ ਜਾਂ ਰਾਜਸਥਾਨ 'ਚ ਹੋਈਏ ਜਿੱਥੇ ਰੇਤਾ ਨਿਕਲਦੀ ਆ, ਔਰ ਉਹੀ ਹਾਲਾਤ ਨੇ ਸਾਰੇ। ਇੱਥੋਂ ਗੱਡੀ ਨਿਕਲਣੀ ਵੀ ਬੜੀ ਮੁਸ਼ਕਲ ਹੈ, ਜੇ ਕਿਤੇ ਖੁਦਾ ਨਾ ਖਾਸਤਾ ਕੋਈ ਛੋਟੀ ਗੱਡੀ ਲੈ ਕੇ ਆ ਜਾਵੇ ਤੇ ਉਹ ਤੇ ਇੱਥੇ ਹੀ ਫਸ ਜਾਏਗਾ। ਔਰ ਖੇਤ ਜਿਹੜੇ ਨੇ ਹਜੇ ਵੀ ਸਾਰੇ ਰੇਤਾ ਨਾਲ ਭਰੇ ਹੋਏ ਨੇ। ਹਾਲਾਤ ਕਾਫੀ ਬੁਰੇ ਨੇ ਔਰ ਆਉਣ ਵਾਲਾ ਜਿਹੜਾ ਸਮਾਂ ਆ ਉਹੀ ਦੱਸੇਗਾ ਕਿ ਇਹ ਕਿੰਨਾ ਚਿਰ ਹੋਰ ਇਹੋ ਜਿਹੇ ਹਾਲਾਤ ਰਹਿਣਗੇ ਜਾਂ ਸਰਕਾਰਾਂ ਕਿੰਨਾ ਚਿਰ ਇਹ ਬੇਰੁਖੀ ਦਿਖਾਣਗੀਆਂ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Live Punjabi, ਬਾਊਪੁਰ, ਕਪੂਰਥਲਾ।